ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਬਾਈ?
ਬਾਲੇ ਵਧੀਆ ਬਾਈ ਜੀ, ਬਾਲੇ ਵਧੀਆ।
ਠੀਕ ਹੈ ਜੀ। ਇਹ ਬੇਟਾ ਬਾਈ ਜਗਦੀਪ ਤੁਹਾਡਾ ਹਨਾ ਜੀ?
ਹਾਂ ਬੇਟਾ ਜੀ, ਇਹ ਨਾਲ ਮੇਰੇ ਹੈਲਪ ਕਰਾਉਂਦਾ ਜੇ ਲੈਣ ਜਾਂਦੇ ਆ ਜਾਂ ਵੇਚਣ ਜਾਂਦੇ ਆ, ਮੰਡੀ 'ਚ ਵੀ ਜਾਂਦਾ ਜੀ।
ਠੀਕ, ਚਲੋ ਵਧੀਆ ਗੱਲ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਆ ਗਿਆ ਆਪਣਾ ਘੋੜਾ ਜੀ।
ਹਾਂ, ਇਹ ਘੋੜਾ ਜੀ।
ਠੀਕ ਹੈ ਜੀ। ਇਹ ਕਿਹਦਾ ਬੱਚਾ ਜੀ?
ਇਹ ਰੌਲੀ ਵਾਲੇ ਦਾ ਜੀ।
ਰੌਲੀ ਵਾਲੇ ਦਾ ਜੀ।
ਹਾਂਜੀ,
ਠੀਕ ਹੈ ਜੀ। ਤੇ ਕੀ ਡਿਟੇਲ ਆ ਵੀਰੇ ਇਹਦੀ?
ਅਰਜਨ ਦਾ ਬੱਚਾ।
ਹਾਈਟ ਕਿੰਨੀ ਹੈ ਜੀ?
ਹਾਈਟ ਹੈਗੀ 62.5 ਜੀ ਇਹਦੀ।
62.5।
ਹਾਂਜੀ।
ਤੇ ਵਾਲ ਭੌਰੀਆਂ ਦਾ ਸਾਫ ਆ ਵੀਰੇ ਜਮਾ?
ਬਾਲ ਭੋਰੀਆਂ ਦਾ ਫੁੱਲ ਸਾਫ ਹੈ ਜੀ।
ਠੀਕ ਹੈ ਜੀ।
ਬਾਲ ਭੋਰੀ ਮੱਥੇ ਵਾਲੀ ਉੱਚੀ ਹੈਗੀ, ਛਿੱਟਾ ਸੁੱਟਾ ਹੈ ਨਹੀਂ, ਹੋਰ ਕੋਈ ਗਲਤ ਭੋਰੀ ਹੈ ਨਹੀਂ, ਬਸ ਬਾਗਾਂ ਵਾਲੀਆਂ ਭੋਰੀਆਂ, ਹੋਰ ਕੋਈ ਭੋਰੀ ਹੈ ਨਹੀਂ ਇਹਦੇ ਫਾਲਤੂ।
ਹਾਂਜੀ, ਠੀਕ ਹੈ ਜੀ।
ਹਾਂਜੀ, ਲਿੱਸਾ ਜ਼ਰੂਰ ਆ ਥੋੜ੍ਹਾ ਜਿਹਾ, ਹੁਣ ਇਹ ਲਿਆ।
ਠੀਕ ਹੈ। ਇਹਦੀ ਮਾਂ ਦਾ ਪਤਾ ਵੀਰੇ ਆਪਾਂ ਨੂੰ?
ਨਹੀਂ, ਮਾਂ ਦਾ ਨਹੀਂ ਪਤਾ ਜੀ, ਉਹਨਾਂ ਨੇ ਵੇਚਤੀ ਸੀ ਦੀ ਮਾਂ ਉਹਨਾਂ ਨੇ ਬਾਹਰ।
ਨੁਕਰੀ ਸੀ ਕਿ ਚੰਬੀ ਸੀ?
ਨਹੀਂ ਪਤਾ ਨਹੀਂ, ਹੁਣ ਕਹਿ ਨਹੀਂ ਸਕਦਾ, ਉਹ ਮੁੰਡੇ ਬਾਹਰ ਜਾ ਵੜੇ ਸੀ।
ਠੀਕ ਹੈ ਜੀ।
ਹਾਂ, ਤਾਂ ਕਰਕੇ।
ਠੀਕ ਹੈ ਜੀ। ਤੇ ਕੀ ਮੁੱਲ ਕਰਦੇ ਆ ਵੀਰੇ ਇਹਦਾ ਆਪਾਂ?
ਇਹ 2.5 ਲੱਖ ਹੈ ਜੀ।
ਠੀਕ ਹੈ ਜੀ। ਲਓ ਬਾਈ, ਨਿਗਾਹ ਮਾਰ ਲਓ ਇੱਕ ਵਾਰੀ, ਬੱਚਾ ਬਹੁਤ ਚੰਗਾ। ਲਿੱਸਾ ਜ਼ਰੂਰ ਆ ਥੋੜਾ ਜਿਹਾ, ਪਰ ਲੰਮਾ ਵੇਖ ਲਓ ਘੋੜਾ, ਬਹੁਤ ਸੋਹਣਾ ਘੋੜਾ। ਇਹ ਘੋੜੀ ਦੀ ਕੀ ਡਿਟੇਲ ਆ ਬਾਈ ਜਗਦੀਸ਼?
ਇਹ ਡਿਟੇਲ ਹੈ ਜੀ, 59 ਇੰਚ ਕੱਦ ਆ ਜੀ।
ਠੀਕ ਹੈ ਜੀ।
ਸੂਈ ਵੀ ਆ, ਮਗਰ ਬਸ਼ੇਰਾ ਆ, ਵੇਖ ਲਓ, ਛੋਟਾ ਬੱਚਾ ਹੈਗਾ।
ਠੀਕ ਹੈ ਜੀ। ਇਹ ਕਿਹੜੇ ਘੋੜੇ ਦਾ ਬੱਚਾ ਜੀ?
ਸਵਾ ਕੁ। ਇਹ ਤਾਂ ਕੋਈ ਇੱਥੇ ਪੱਕੇ ਪੱਥਰ ਵਾਲੇ ਆ ਜੀ, ਉਹਦਾ ਬੱਚਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉੱਥੇ ਹੀ ਖਰੀਦੀ ਅਸੀਂ।
ਤੇ ਇਹ ਵਾਲ ਭੌਰੀਆਂ ਦੀ ਸਾਫ ਹੈ ਜੀ ਬਿਲਕੁਲ?
ਹਾਂ, ਬਾਲ ਭੋਰੀਆਂ ਸਾਫ ਹੈ ਜੀ,
ਠੀਕ ਹੈ ਜੀ। ਤੇ ਸਵਾਰੀ ਦੀ ਸਾਫ ਆ ਵੀਰੇ?
ਸਵਾਰੀ ਦੀ ਵੀ ਸਾਫ ਹੈ ਜੀ, ਚੜ੍ਹ ਕੇ ਵੇਖਿਆ ਸੀ।
ਠੀਕ ਹੈ ਜੀ।
ਹਾਂ, ਹੁਣ ਦੁਬਾਰਾ ਹੀਟ ਕੱਢੀ ਖੜੀ ਆ, ਮਿਲਾਵਾਂਗੇ ਹੁਣ।
ਇਹ ਬੱਚੀ ਦੀ ਕੀ ਡਿਟੇਲ ਆ ਬਾਈ?
ਇਹ ਭੀਮੇ ਵਾਲੇ ਘੋੜੇ ਦੀ ਪੋਤੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਛਤਰੀ ਹੈਗਾ ਕਾਕੇ ਦਾ ਘੋੜਾ, ਉਹਦੀ ਹੈ ਜੀ, ਬਿੱਲਾ ਘੋੜਾ ਜੀ।
ਠੀਕ ਹੈ ਜੀ। ਕਿੰਨੀ ਹਾਈਟ ਹੋ ਗਈ ਵੀਰੇ ਦੀ?
ਹਾਂਜੀ, ਇਹ ਹੈਗੀ ਹੈ ਜੀ ਅਜੇ 53 ਕੁ ਹੋ ਗਈ।
ਹਾਈਟ ਕਿੰਨੀ ਹੋ ਗਈ? 53 ਜੀ। ਤੇ ਉਮਰ ਕਿੰਨੀ ਹੋ ਗਈ ਵੀਰੇ ਦੀ?
ਹਾਂ, 53 54। ਉਮਰ ਇਹਦੀ 5 ਮਹੀਨੇ ਹੈ ਜੀ।
5 ਮਹੀਨੇ ਜੀ।
ਹਾਂ,
ਠੀਕ ਹੈ ਜੀ। ਇਹ ਵੀ ਫੋਰ ਸੇਲ ਆ ਬਾਈ?
ਨਹੀਂ, ਇਹ ਨਹੀਂ ਹੈ ਜੀ ਸੇਲ ਕਰਨੀ, ਇਹ ਲੋਹੜੀ ਤੋਂ ਬਾਅਦ ਵੇਖਾਂਗੇ।
ਲੋਹੜੀ ਤੋਂ ਬਾਅਦ ਕਰਨੀ ਹੈ ਜੀ।
ਹਾਂ, ਛਿਪਕੇ ਦਾ ਕੋਈ ਦਾਣਾ ਨਹੀਂਗਾ, ਇਹ ਲੋਹੜੀ ਤੋਂ ਬਾਅਦ ਕਰ ਦਾਂਗੇ।
ਠੀਕ ਹੈ ਜੀ। ਵੀ ਸਪੋਰਟਲੈਸ ਹੈ ਜੀ।
ਹਾਂਜੀ,
ਠੀਕ ਹੈ ਵੀਰੇ।
ਠੀਕ ਹੈ ਜੀ।
ਇਹਨਾਂ ਦੀ ਕੀ ਡਿਟੇਲ ਆ ਬਾਈ ਜਗਦੀਸ਼?
ਹਾਂਜੀ, ਇਹ ਬਾਈ ਭੀਟੀ ਵਾਲੇ ਘੋੜੇ ਦਾ ਬੱਚਾ ਜੀ ਜਿਹੜਾ।
ਇਹਨਾਂ ਤਿੰਨਾਂ ਬੱਚਿਆਂ ਦੀ ਕੀ? ਠੀਕ ਹੈ ਜੀ।
ਹਾਂ, ਪੀਟੀ ਵਾਲੇ ਨਾ ਬਾਈ ਕੋਲੇ ਆਪਣੇ ਕੁਲਦੀਪ ਕੋਲੇ ਜੀ, ਉਸ ਘੋੜੇ ਦਾ ਬੱਚਾ ਜੀ।
ਪੀਟੀ ਵਾਲੇ ਕੁਲਦੀਪ ਕੋਲੇ ਜਿਹੜਾ ਬਾਈ ਕੋਲੇ? ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਕੀ ਮੁੱਲ ਵਗੈਰਾ ਇਹਦਾ, ਹਾਈਟ ਵਗੈਰਾ ਕਿੰਨੀ ਹੈ ਜੀ?
ਹਾਈਟ ਤਾਂ ਹੈਗੀ ਹੈ ਜੀ ਅਜੇ 55 ਕੁ ਇੰਚ ਹੋਊ ਜੀ।
ਤੇ ਉਮਰ ਕਿੰਨੀ ਹੋ ਗਈ ਜੀ?
ਉਮਰ ਦੀ ਹੈਗੀ 5.5 ਮਹੀਨੇ।
5.5 ਮਹੀਨੇ ਜੀ।
ਹਾਂਜੀ
ਠੀਕ ਹੈ ਜੀ। ਮਾੜਾ ਜਿਹਾ ਇੱਧਰ ਹੋ ਜਾਓ ਬਾਈ, ਫੇਸ ਤੋਂ ਦਿਖਾ ਦਈਏ।
ਹਾਂਜੀ, ਦਿਖਾ ਦਿਓ ਜੀ।
ਸਪੌਟਲੈਸ ਹੀ ਹੈ ਬਾਈ ਹਨਾ?
ਹਾਂ ਹਾਂ, ਕੋਈ ਸਪੋਰਟ ਨਹੀਂ ਜੀ।
ਠੀਕ ਹੈ ਜੀ। ਲਓ ਬਾਈ, ਨਿਗਾਹ ਮਾਰ ਲਓ ਬੱਚੇ ਤੇ।
ਤੇ ਇਹ ਦੂਜਾ ਬੱਚਾ ਬਾਈ?
ਇਹ ਥੋੜਾ ਲਿੱਸਾ ਜ਼ਰੂਰ ਹੈ, ਇਹ ਮਹਾਦੇਵ ਦਾ ਹੀ,
ਇਹ ਮਹਾਦੇਵ ਆਪਣੇ ਆਖਲੀ ਵਾਲੇ ਦਾ ਜੀ।
ਅਕਲੀ ਵਾਲੇ ਦਾ ਜੀ।
ਠੀਕ ਹੈ ਜੀ।
ਲਿੱਸਾ ਜ਼ਰੂਰ ਹੈ, ਰਾਜੀ ਹੋ ਕੇ ਬਹੁਤ ਜ਼ਿਆਦਾ ਚੰਗਾ ਘੋੜਾ ਬਣੂਗਾ ਜੀ।
ਨਹੀਂ, ਬੱਚਾ ਸੋਹਣਾ ਜੀ, ਉਹ ਦੱਸੀ ਜਾਂਦਾ ਜੀ।
ਹਾਂ, ਇਹ ਸਾਂਭਿਆ ਨਹੀਂ ਬਾਈ ਕਹਿੰਦਾ, ਅਸੀਂ ਖਰੀਦਿਆ ਤੇ ਹੁਣ ਥੋੜੇ ਦਿਨਾਂ 'ਚ ਕਰ ਦਿਆਂਗੇ ਤਿਆਰ ਇਹਨੂੰ।
ਤੇ ਹਾਂਜੀ, ਠੀਕ ਹੈ ਜੀ। ਤੇ ਇਹਦੀ ਉਮਰ ਕਿੰਨੀ ਹੋ ਗਈ ਵੀਰੇ?
ਹਾਂਜੀ, ਇਹਦੀ ਉਮਰ ਮੇਰੇ ਹਿਸਾਬ ਨਾਲ 4.5 ਮਹੀਨੇ ਜੀ।
4.5 ਮਹੀਨੇ ਜੀ।
ਹਾਂ, 4 ਦੱਸਦੇ ਪਰ 4.5 ਰੱਖ ਲਓ।
ਠੀਕ। ਤੇ ਇਹਦੀ ਮਾਂ ਚੰਬੀ ਹੈ ਕਿ ਨੁਕਰੀ ਜੀ?
ਨੁਗਰੀ ਜੀ, ਨੁਗਰੀ ਨੂੰ।
ਨੁਕਰੀ ਦੀ।
ਹਾਂ, ਇਹਦੀ ਮਾਂ ਨੁਗਰੀ ਆ, ਉਹਦੀ ਵੀ ਨੁਗਰੀ ਆ, ਇਹਦੀ ਵੀ ਨੁਗਰੀ ਆ।
ਠੀਕ ਹੈ ਜੀ।
ਹਾਂਜੀ,
ਤੇ ਵਾਲ ਭੌਰੀਆਂ ਦਾ ਸਾਫ ਆ ਵੀਰੇ?
ਬਾਲ ਭੌਰੀਆਂ ਦਾ ਸਾਫ ਆ ਜੀ, ਬਿਲਕੁਲ ਸਾਫ ਸੋਹਣਾ ਬੱਚਾ, ਲਿੱਸਾ ਜ਼ਰੂਰ ਆ, ਕੰਨਾਂ ਦਾ ਬੜਾ ਸ਼ੌਕੀਨ ਆ।
ਠੀਕ ਹੈ ਜੀ। ਨਹੀਂ, ਕੰਨਾਂ ਦਾ ਸੋਹਣਾ ਬਾਈ, ਕੁੰਡੀ ਵਾਲਾ ਕੰਨ ਆ ਛੋਟਾ।
ਹਾਂਜੀ ਹਾਂਜੀ,
ਇਹ ਫਿਰ ਗੁੜੀਆ ਨੂੰ ਪੂਰਾ ਸ਼ੌਂਕ ਹੈ ਜੀ ਨਾਲ।
ਹਾਂ, ਕੁੜੀਆਂ ਨੂੰ ਸ਼ੌਂਕ ਆ ਜੀ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ,
ਮੈਨੂੰ ਵੀ ਬਹੁਤ ਸ਼ੌਂਕ ਆ ਅੰਕਲ ਘੋੜਿਆਂ ਦਾ।
ਚਲੋ ਵਧੀਆ ਗੱਲ ਆ ਬੇਟਾ। ਹਾਂਜੀ। ਤੇ ਮੇਲੇ ਵਗੈਰਾ ਤੇ ਜਾਂਦੇ ਹੋ ਬੇਟਾ ਨਾਲ ਫਿਰ?
ਹਾਂਜੀ, ਜਾਂਦੇ ਹੁੰਦੇ ਹਾਂ।
ਚਲੋ ਵਧੀਆ ਗੱਲ ਆ ਪੁੱਤ। ਹਾਂਜੀ, ਠੀਕ ਹੈ ਬਾਈ, ਵਧੀਆ ਸ਼ੌਂਕ ਆ ਬਾਈ ਜਗਦੀਸ਼ ਇਹ।
ਹਾਂ ਹਾਂ, ਬੇਟੀ ਨੂੰ ਵੀ ਸ਼ੌਂਕ ਹੈ, ਘਰੇ ਕੰਮ ਵੀ ਕਰਾਉਂਦੇ ਆ, ਬਾਕੀ ਸਿਰ ਹੈਲਪ ਕਰਦੇ ਆ, ਮੇਲਿਆਂ ਤੇ ਵੀ ਕੁੜੀ ਜਾ ਵੜਦੀ ਨਾਲ ਮੇਰੇ ਇਹ।
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਸ਼ੌਂਕ ਆ ਬਾਈ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਉਹ ਤੀਜੇ ਬੱਚੇ ਦੀ ਕੀ ਡਿਟੇਲ ਆ ਗਈ ਵੀਰੇ? ਆ ਜਾਓ ਆਪਾਂ।
ਆ ਜਾਓ ਜੀ, ਉਹ ਵੀ ਦਿਖਾ ਦਿੰਦੇ ਤੁਹਾਨੂੰ। ਆ ਖੋਲੀ ਮਾੜਾ ਇੱਧਰੋਂ, ਆਹ ਦੇਖ ਲਓ ਜੀ। ਉਹ ਬਸ
ਬੱਚੇ ਤੇਰੇ ਸਾਰੇ ਬਾਈ ਸਪੌਟਲੈਸ ਆ ਜਮਾ, ਹਨਾ?
ਆਹ ਦੇਖ ਲਓ, ਕੰਨ ਕੁੰਨ ਬਹੁਤ ਚੰਗਾ।
ਹਾਂ, ਬੱਚੇ ਸਾਰੇ ਸਪੌਟਲੈਸ ਆ, ਸਾਰੇ ਸ਼ੌਕੀਨ ਆ ਨਾਲੇ।
ਹਾਂਜੀ, ਬਸ ਇੱਥੋਂ ਤਲਾਰਾ ਪਲਾ ਐਂ ਕਰਕੇ ਖੜ ਜੂਗਾ, ਮਾੜਾ ਖੜਦਾ ਨਹੀਂ ਨਾ ਫਿਰ ਐਂ।
ਆ ਪਾ ਦਿਓ ਫੇਸ ਤੋਂ ਬਾਈ, ਇਹਦੇ ਨਾਲ ਖੜ ਜਾਂਦਾ ਬੱਚਾ, ਨਹੀਂ ਟਿਕਦਾ ਨਹੀਂ ਬਾਈ।
ਹਾਂਜੀ, ਆਹ ਲੈ ਫੜ ਲਾ, ਆਹ ਤੂੰ ਫੜ ਲਾ ਉਹ ਤਾਂ।
ਆ ਫੜ ਲਓ ਪੁੱਤ, ਕੋਈ ਨਹੀਂ। ਤੇ ਕੀ ਡਿਟੇਲ ਆ ਬਾਈ ਇਹਦੀ?
ਇਹ ਸਾਨੂੰ ਜਿਹਦੋਂ ਅਸੀਂ ਲਿਆ ਉਹਨਾਂ ਨੇ ਕਿਹਾ ਜੀ ਜਵਾਲਾਮੁਖੀ ਦਾ।
ਠੀਕ ਹੈ ਜੀ।
ਹਾਂ,
ਠੀਕ ਹੈ ਜੀ। ਤੇ ਇਹਦੀ ਕਿੰਨੀ ਉਮਰ ਹੋ ਗਈ ਬਾਈ?
ਇਹਦੀ 4 ਮਹੀਨੇ ਜੀ।
4 ਮਹੀਨੇ ਜੀ।
ਹਾਂ, ਦੁੱਧ ਪੀਂਦਾ ਜਾਂਦਾ ਸੀ।
ਠੀਕ ਹੈ ਜੀ।
ਆ ਦੰਦ ਵੇਖ ਸਕਦੇ ਹੋ, ਅਜੇ ਚੌਕੜੀ ਚ ਮੂੰਹੋਂ।
ਠੀਕ ਹੈ ਜੀ। ਤੇ ਮੁੱਲ ਵਗੈਰਾ ਵੀਰੇ?
ਹਾਂਜੀ, ਇਹਦਾ 1.25 ਲੱਖ ਰੁਪਇਆ ਮੰਗਦੇ ਆ ਜੀ।
ਠੀਕ ਹੈ ਜੀ। ਤੇ ਦੂਜਿਆਂ ਦਾ ਮੁੱਲ
ਦੂਜਾ ਤਾਂ ਮੇਲੇ ਤੇ ਕਰ ਲਾਂਗੇ ਜੀ, ਹੁਣ ਮੇਲੇ ਤੇ ਦੋ ਦਿਨ ਰਹਿ ਕੇ ਜਾਣਾ ਜੀ ਉੱਥੇ।
ਮੇਲੇ ਤੇ ਕਰੋਗੇ? ਠੀਕ ਹੈ, ਠੀਕ ਹੈ। ਮੇਲੇ ਤੇ ਫਿਰ ਪਹੁੰਚ ਰਹੇ ਹੋ ਬਾਈ ਸਾਰੇ ਜਾਨਵਰ ਲੈ ਕੇ?
ਹਾਂ, ਮੇਲੇ ਤੇ ਪਹੁੰਚ ਰਹੇ ਹਾਂ ਜੀ। ਹਾਂ, ਮੇਲੇ
ਠੀਕ ਹੈ ਬਾਈ। ਬਾਈ ਨਾਲ ਕਰੋ ਬਾਈ ਸੰਪਰਕ ਉੱਥੇ, ਜੇ ਘਰੇ ਨਹੀਂ ਗੇੜਾ ਵੱਜਦਾ ਤਾਂ ਮੇਲੇ ਤੇ ਜ਼ਰੂਰ ਸੰਪਰਕ ਕਰਿਓ ਬਾਈ ਨਾਲ।
ਊਂ ਵੀ ਆਪਣੇ ਕੋਲ ਬੱਚੇ 24 ਘੰਟੇ ਮਿਲ ਹੀ ਜਾਂਦੇ ਆ, ਕਦੋਂ ਮਰਜ਼ੀ ਲੈ ਆਇਆ ਕਰਨਾ।
ਠੀਕ ਹੈ ਜੀ।
ਜ਼ਿਆਦਾਤਰ ਮਿਲਦੇ ਵਛੇਰੇ ਆਪਣੇ ਕੋਲੇ, ਵਛੇਰੀਆਂ ਬਹੁਤ ਘੱਟ ਰੱਖਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਅੱਗੇ ਬਾਈ ਆਪਣੀ ਆ ਗਈ ਹੈ ਨੁਕਰੀ ਘੋੜੀ।
ਹਾਂ, ਨੁਗਰੀ ਘੋੜੀ ਆ ਗਈ ਜੀ।
ਠੀਕ ਹੈ ਜੀ।
ਇਹਦੀ ਹਾਈਟ ਵਗੈਰਾ ਬਹੁਤ ਚੰਗੀ ਹੈ ਬਾਈ, ਹਨਾ?
ਹਾਂ, ਹਾਈਟ ਹੈਗੀ ਹੈ ਜੀ ਇਹਦੀ।
ਠੀਕ ਹੈ।
ਉਹ ਆਪਾਂ ਇਹਨੂੰ 65 66 ਵੀ ਕਹਿ ਸਕਦੇ ਹਾਂ, ਪਰ ਜੇ ਫੱਟੀ ਲਾਉਂਦੇ ਆ ਤਾਂ 63.5 63 63 ਹੀ ਉਤਰਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਵੱਡੀ ਬਹੁਤ ਹੈ ਜੀ।
ਇਹ ਕਿਹਦੀ ਬੱਚੀ ਹੈ ਬਾਈ ਆਪ?
ਇਹ ਆਪਣੇ ਸੂਰੇ ਵਾਲੇ ਘੋੜਿਆਂ ਦੀ ਹੈ ਜੀ।
ਸੂਰੇ ਵਾਲਾ ਲਾਈਨ ਦੀ।
ਹਾਂ, ਸੂਰੇ ਵਾਲਾ ਲਾਈਨ ਦੀ।
ਠੀਕ ਹੈ ਜੀ।
ਦੋ ਵਾਰੀ ਸੂਈ ਹੈ, ਤੀਜੀ ਵਾਰੀ ਭਰਾਈ ਵੀ ਹੈ।
ਤੇ ਹੁਣ ਕਿਹੜੇ ਘੋੜੇ ਤੋਂ ਭਰਾਈ ਹੈ ਬਾਈ?
ਹਾਂਜੀ, ਇਹ ਇੱਥੋਂ ਹੀ ਭਰਾਈ ਸੀ, ਬਿੱਲਾ ਘੋੜਾ ਜੀ,
ਠੀਕ ਹੈ ਜੀ।
ਕਾਕੇ ਕੋਲੇ ਹੈ ਜੀ, ਛਤਰੀ।
ਠੀਕ ਹੈ ਜੀ। ਠੀਕ ਹੈ ਜੀ।
ਝੂਠ ਨਹੀਂ ਮਾਰਦੇ ਸੀ ਇਸ ਗੱਲ ਦਾ, ਉਹ ਖਰੀਦੇ ਨਾ ਖਰੀਦੇ।
ਨਹੀਂ ਨਹੀਂ, ਜਿਹੜੀ ਗੱਲ ਸੱਚੀ ਹੈ ਬਾਈ ਉਹ ਸੱਚੀ ਕਹਿਣੀ ਚਾਹੀਦੀ ਆ।
ਹਾਂਜੀ, ਬਹੁਤ ਉਹ ਵੀ ਚੰਗਾ ਘੋੜਾ, 64 ਇੰਚ ਦਾ ਘੋੜਾ, ਉਹ ਤੋਂ ਭਰਾਈ ਹੈ।
ਹਾਂਜੀ ਹਾਂਜੀ। ਠੀਕ ਹੈ ਬਾਈ।
ਉਹ ਜਿਹੜੀ ਵਛੇਰੀ ਵੇਖੀ ਹੈ ਨਾ, ਉਹਦੇ ਆ ਜਿਹੜੀ ਆਪਾਂ ਨੂੰ ਵਛੇਰੀ ਆ ਛੋਟੀ ਬੱਚੀ, ਉਹ ਉਹਦੇ ਪਿਓ ਤੋਂ ਭਰਾਈ।
ਹਾਂਜੀ। ਠੀਕ ਹੈ ਜੀ।
ਬਹੁਤ ਚੰਗਾ ਘੋੜਾ, ਦਾਣਾ ਛਿਪਕੇ ਦਾ, ਇਹ ਤਾਂ ਕਰਕੇ ਬੱਚੀ ਸੋਹਣੀ ਆਈ ਤਾਂ ਕਰਕੇ।
ਠੀਕ ਹੈ ਜੀ। ਇਹ ਵੀ ਬਹੁਤ ਚੰਗੀ ਘੋੜੀ ਆ ਬਾਈ, ਹਨਾ? ਘੋੜਾ ਹੀ ਲੱਗਦੀ ਹੈ ਖੜੀ ਇੱਕ ਹਿਸਾਬ ਦੀ।
ਹਾਂ, ਵੱਡੀ ਬਹੁਤ ਹੈ ਜੀ, ਘੋੜੇ ਵਰਗੀ ਹੈ ਜੀ, ਘੋੜਾ ਬਹੁਤ ਚੌੜਾ ਜੀ।
ਹਾਂਜੀ ਹਾਂਜੀ।
ਹਾਂਜੀ,
ਚੰਗੇ ਬੱਚੇ ਦੇ ਨਾਲ ਹੀ ਘੋੜੀ ਹੈ ਜੀ।
ਨਹੀਂ, ਦੋ ਵਾਰੀ ਸੂਈ ਹੈ ਜੀ ਪਹਿਲਾਂ, ਇਹ ਵਧੀਆ ਬੱਚੇ ਦਿੰਦੀ ਹੈ ਜੀ। ਇਹ ਪਹਿਲਾਂ ਬੇਲਾਰੂਸ ਦੀ ਵਛੇਰੀ ਸੀ ਇਹਦੇ ਮਗਰ।
ਠੀਕ ਹੈ ਜੀ। ਕਿੰਨੀ ਉਮਰ ਦੀ ਹੋ ਗਈ ਬਾਈ ਇਹ?
ਹਾਂਜੀ, ਇਹ ਹੋ ਹੀ ਗਈ ਮੇਰੇ ਹਿਸਾਬ ਨਾਲ 7 ਸਾਲ ਦੀ ਘੋੜੀ।
ਕਿੰਨੀ ਉਮਰ ਦੀ? 7 ਸਾਲ ਦੀ।
ਹਾਂ
ਠੀਕ ਹੈ ਜੀ। ਤੇ ਵਾਲ ਭੌਰੀਆਂ ਦੀ ਕਲੀਅਰ ਹੈ ਬਾਈ ਜਮਾ?
ਹਾਂਜੀ, ਵਾਲ ਭੋਰੇ ਦੇ ਕਲੀਅਰ ਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ ਐਂ ਕਰੋਗੇ ਕਿ ਮੇਲੇ ਤੇ?
ਬਸ ਇਹਦਾ ਤਾਂ ਐਂ ਗੱਲ ਆ ਵੀ ਅਸੀਂ 4 ਲੱਖ ਰੁਪਇਆ ਮੰਗਦੇ ਹਾਂ ਜੀ।
ਠੀਕ ਹੈ ਜੀ।
ਹਾਂ, ਮੌਕੇ ਤੇ ਘੱਟ ਵੱਧ ਮਾਨਤਾਨ ਕਰਦੇ ਹਾਂ ਜੀ।
ਵੀ ਮਾਨਤਾਨ ਮੌਕੇ ਤੇ ਹੋ ਜਾਊਗਾ ਜੀ।
ਹਾਂਜੀ,
ਠੀਕ ਹੈ ਜੀ। ਕਿੰਨੇ ਟਾਈਮ ਦੀ ਚੈੱਕ ਪਾਸ ਆ ਜੀ ਇਹ?
ਅੱਜ ਦੇ ਟਾਈਮ ਤਾਂ ਇੰਨੇ ਦੀ ਹੈ। ਹਾਂਜੀ,
ਕਿੰਨੇ ਟਾਈਮ ਦੀ ਚੈੱਕ ਪਾਸ ਆ ਜੀ?
ਇਹ ਅਸੀਂ 30 ਕੁ ਦਿਨਾਂ ਦੀ ਚੈੱਕ ਕਰਾਈ ਹੈ ਜੀ।
30 ਦਿਨਾਂ ਦੀ ਜੀ।
ਹਾਂ, ਬਾਕੀ ਦੁਬਾਰੇ ਹੋਰ ਹੋ ਜੂਗੀ, ਬਸ ਇਹ ਵਧੀਆ ਡਾਕਟਰ ਤੋਂ ਕਰਾਈ ਹੈ।
ਠੀਕ ਹੈ ਜੀ। ਹਾਂ, ਉਹ ਅਗਲਾ ਕਰਵਾ ਲੂਗਾ ਆਪਦੀ ਤਸੱਲੀ ਲਈ ਜੀ।
ਹਾਂਜੀ, ਦੁਬਾਰੇ ਫੇਰ ਅਗਲਾ ਕਰਾ ਸਕਦਾ ਜੇ ਕਰਾਉਣੀ ਹੋਵੇ ਤਾਂ।
ਠੀਕ ਹੈ ਜੀ। ਠੀਕ ਠੀਕ ਹੈ ਵੀਰੇ।
ਹੈਂ,
ਚਲੋ ਠੀਕ ਹੈ ਜੀ।
ਅੱਜ ਹੀ ਚੈੱਕ ਕਰਾਈ ਨਾਲੇ ਅਸੀਂ। ਹਾਂ,
ਤੇ ਕਿੰਨੀ ਤਰੀਕ ਨੂੰ ਪਹੁੰਚ ਰਹੇ ਆ ਮੇਲੇ ਤੇ ਬਾਈ ਫਿਰ?
ਇਹ ਅਸੀਂ ਜਾਵਾਂਗੇ ਜੀ 10-11 ਨੂੰ ਜਾਵਾਂਗੇ।
10-11 ਤਰੀਕ ਨੂੰ ਜੀ। ਤੇ ਕਿੰਨੀ ਤਰੀਕ ਤੱਕ ਉੱਥੇ ਰਹੋਗੇ ਬਾਈ?
ਹਾਂ ਜੀ, ਹਾਂ ਜੀ, ਹਾਂ। ਦੇਖੋ, ਜਿੰਨੇ ਚਿਰ ਮਾਲ ਵੈਸੇ ਤਾਂ ਮੇਰੇ ਛੇਤੀ ਵਿਕ ਜਾਂਦਾ, ਪਰ ਰਹਿ ਜਾਂਦੇ ਉੱਥੇ ਇੱਕ ਦੋ ਦਿਨ, ਯਾਰ ਮਿੱਤਰ ਹੁੰਦੇ ਆ।
ਇੱਕ ਦੋ ਦਿਨ ਲੱਗ ਜਾਂਦੇ ਆ ਜੀ।
ਹਾਂ, 2-3 ਦਿਨ ਲੱਗ ਹੀ ਜਾਂਦੇ ਆ।
ਠੀਕ। ਇਹ ਵਛੇਰੀ ਦੀ ਕੀ ਡਿਟੇਲ ਆ ਬਾਈ?
ਇਹਦਾ ਤੇ ਖਰੀਦੀ ਆਈ, ਆਪਾਂ ਨੂੰ ਕੋਈ ਪਤਾ ਨਹੀਂ ਵੀ ਕਿਹੜੇ ਘੋੜੇ ਦੀ ਕਿਹੜੇ ਦੀ ਨਹੀਂ ਖਰੀਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਉਮਰ ਕਿੰਨੀ ਆ ਬਾਈ ਇਹਦੀ?
ਉਮਰ ਤਾਂ ਹੈਗੀ ਹੈ ਜੀ ਕੋਈ 8-7 8-10 ਮਹੀਨੇ ਹੈ ਜੀ।
8-10 ਮਹੀਨੇ ਜੀ।
ਹਾਂ, ਦੰਦਾਂ ਤੋਂ ਪਤਾ ਲੱਗਦਾ 8-10 ਮਹੀਨੇ ਆ।
ਦੰਦਾਂ ਤੋਂ ਪਤਾ ਲੱਗਦਾ।
ਹਾਂ
ਠੀਕ ਹੈ ਜੀ। ਵੀ ਦੰਦਾਂ ਦਾ ਹਿਸਾਬ ਨਾਲ ਆਪਾਂ ਦੱਸ ਸਕਦੇ ਹਾਂ ਵੀ ਇੰਨੀ ਕੁ ਉਮਰ ਦੀ ਬੱਚੀ ਹੈ।
ਹਾਂ, ਦੱਸ ਸਕਦੇ 8 ਤੋਂ 10 ਮਹੀਨੇ ਹੈਗੇ। ਹਾਂ ਜੀ,
ਠੀਕ ਹੈ ਜੀ। ਤੇ ਵਾਲ ਭੌਰੀਆਂ ਦੀ ਸਾਫ ਹੈ ਜੀ?
ਵਾਲ ਭਰਨ ਦੀ ਸਾਫ ਹੈ। ਹਾਂ, ਲਿੱਸੀ ਜ਼ਰੂਰ ਹੈ। ਹਾਂਜੀ, ਵਾਲ ਭਰਨ ਦੀ ਸਾਫ ਹੈ ਜੀ, ਲਿੱਸੀ ਹੈ।
ਵਾਲ ਭੌਰੀਆਂ ਦੀ ਸਾਫ ਹੈ। ਠੀਕ ਹੈ ਜੀ।
ਹਾਂਜੀ,
ਠੀਕ ਹੈ ਬਾਈ।
ਹਾਂ, ਇਹ ਵੀ ਹੋ ਸੇਲ ਹੈ ਜੀ।
ਠੀਕ ਹੈ ਜੀ। ਇਹ ਵੀ ਫਿਰ ਮੇਲੇ ਤੇ ਹੀ ਕਰਨ ਬਾਈ ਤੇਰੇ ਨਾਲ।
ਹਾਂ, ਮੇਲੇ ਤੇ ਘਰੇ ਵੀ ਕੀ ਘਰੇ ਵੇਚ ਦਿਆਂਗੇ, ਮੇਲੇ ਤੇ ਵੇਚ ਦਿਆਂਗੇ ਜੀ। ਵੇਚਣ ਵਾਸਤੇ ਲੈਂਦੀ ਆਪਾਂ ਤਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ ਬਾਈ।
ਦੇ ਦਿਆਂਗੇ ਜਿਵੇਂ ਵਿਕੀ ਉਵੇਂ ਦੇ ਦਿਆਂਗੇ, ਘੱਟ ਵੱਧ ਕਰਕੇ।
ਤੇ ਕੀ ਇਹਦਾ ਮੁੱਲ ਕਰਦੇ ਫਿਰ? ਇੱਕ ਅੱਧੀ ਦਾ ਤਾਂ ਕਰਦੇ ਬਾਈ ਜਗਦੀਸ਼, ਐ ਬੰਦੇ ਗੁੱਸੇ ਹੋ ਜਾਂਦੇ ਯਾਰ ਆਪਣੇ।
ਹਾਂਜੀ, ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਓ ਜੀ।
ਹੋਰ ਫਿਰ ਬੰਦੇ ਕਹਿ ਦਿੰਦੇ ਯਾਰ ਤੂੰ ਮੁੱਲ ਨਹੀਂ ਕਰਦੇ ਵੀਡੀਓ 'ਚ।
ਠੀਕ ਹੈ, ਠੀਕ ਹੈ।
ਹਾਂ, ਇੱਕ ਅੱਧੀ ਦਾ ਤਾਂ ਕਰਦੇ।
ਇਹਦਾ 50,000 ਰੁਪਇਆ ਮੰਗਦੇ ਜੀ।
50,000 ਰੁਪਇਆ
ਹਾਂ, ਲੈਣ ਦੇਣ ਵਾਲਾ ਕੰਮ ਹੀ ਹੈ।
ਲੈਣ ਦੇਣ ਵਾਲਾ ਜੀ।
ਹਾਂ, ਕੋਈ ਬਾਹਲਾ ਨਹੀਂ, ਬਾਕੀ ਮੌਕੇ ਤੇ ਮਾਨਤਾਨ ਕਰ ਵੀ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਬਾਈ। ਚਲੋ ਠੀਕ ਹੈ ਬਾਈ।
ਹਾਂਜੀ,
ਠੀਕ ਹੈ ਜੀ।
ਇਹ ਘੋੜੀ ਦੀ ਕੀ ਡਿਟੇਲ ਆ ਬਾਈ?
ਇਹ ਬੂਟੇ ਵਾਲੇ ਘੋੜੇ ਦੀ ਹੈ ਜੀ, ਗੋਬਿੰਦਪੁਰ ਵਾਲੇ ਦੀ।
ਠੀਕ ਹੈ ਜੀ।
ਹਾਂਜੀ। ਇਹ ਮੇਰੇ ਕੋਲੇ ਦੂਜਾ ਸੂਆ ਸੂਈ ਹੈ ਜੀ।
ਠੀਕ ਹੈ। ਠੀਕ ਹੈ ਜੀ।
ਤੀਜੀ ਵਾਰੀ ਗੱਭਣ ਆ ਗਈ।
ਠੀਕ ਹੈ ਜੀ। ਹੁਣ ਕਿਹੜੇ ਘੋੜੇ ਤੋਂ ਗੱਭਣ ਆ ਬਾਈ?
ਇਹ ਹੁਣ ਆਪਣੇ ਹੈਗੀ ਆ ਇੱਥੇ ਤੁਹਾਡੇ ਧੂੜਕੋਟ ਆ ਜੀ, ਬਬਲੂ ਕੋਲ ਘੋੜਾ।
ਠੀਕ ਹੈ ਜੀ। ਇਹਦੀ ਹਾਈਟ ਕਿੰਨੀ ਹੈ ਬਾਈ?
ਅੱਛਾ, ਇਹਦੀ ਹੈਗੀ ਹੈ ਜੀ 61.5 ਇੰਚ।
61.5 ਇੰਚ ਜੀ।
ਹਾਂਜੀ, ਅੱਖਾਂ ਦੀ ਬਿੱਲੀ ਆ, ਵਾਲ ਭਰੀਆਂ ਸਾਫ਼ ਹੈ।
ਠੀਕ ਹੈ ਜੀ।
ਬੱਚਾ ਬਹੁਤ ਜ਼ਿਆਦਾ ਸੋਹਣਾ ਦਿੰਦੀ ਆ। ਵਛੇਰੀ ਜਿਹੜੀ ਤੁਹਾਨੂੰ ਵਿਖਾਈ ਸੀ ਇਸੇ ਘੋੜੀ ਦੀ ਆ।
ਠੀਕ ਹੈ ਬਾਈ।
ਹਾਂਜੀ, ਦੁਬਾਰੇ ਫੇਰ ਗੱਭਣ ਇਹ।
ਠੀਕ ਹੈ ਜੀ। ਹੁਣ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਹਾਂਜੀ, ਹੁਣ ਇਹ ਹੋ ਗਈ 3.5 ਮਹੀਨੇ ਦੀ, ਲੱਸੀ ਜ਼ਿਆਦਾ ਆ, ਦੁੱਧ ਹੁਣੇ ਛੜਾਇਆ ਬੱਚੀ ਦਾ।
ਠੀਕ ਹੈ ਜੀ।
ਆ ਵਛੇਰੀ ਦਾ ਦੁੱਧ ਟਾਲਿਆ, ਹਜੇ ਤੱਕ ਟਲੇ 3-4 ਦਿਨ ਹੀ ਹੋਏ ਜੀ।
ਹਾਂਜੀ ਹਾਂਜੀ, ਦੁੱਧ ਨਾਲ ਹੋ ਜਾਂਦਾ ਜੀ ਜਦੋਂ ਬੱਚਾ ਚਾਹੁੰਦਾ ਨਾ।
ਹਾਂ, ਦੁੱਧ ਨਾਲ ਲੱਸੀ ਹੋ ਗਈ, ਇੱਕ ਇਹਦੇ ਪੈਰ 'ਚ ਪ੍ਰੋਬਲਮ ਆ ਗਈ, ਉਹ ਵੀ ਆ, ਤਾਂ ਕਰਕੇ ਲੱਸੀ ਆਈ ਇਹ।
ਠੀਕ ਹੈ ਜੀ। ਠੀਕ ਹੈ ਜੀ।
ਜਾਨਵਰ ਜ਼ਿਆਦਾ ਫਿਰ ਸੰਭਾਲੇ ਨਹੀਂ ਜਾਂਦੇ ਸਾਰੇ।
ਹਾਂਜੀ ਹਾਂਜੀ, ਹੋ ਜਾਂਦਾ ਬਾਈ।
ਹਾਂਜੀ
ਠੀਕ ਹੈ ਜੀ। ਇਹ ਬੱਚੇ ਦੀ ਕੀ ਡਿਟੇਲ ਆ ਬਾਈ ਜਗਦੀਸ਼?
ਹਾਂਜੀ, ਇਹ ਪਦਮ ਦਾ ਬੱਚਾ ਜੀ, ਪਦਮ ਘੋੜੇ ਦਾ।
ਇਹ ਬੱਚੇ, ਠੀਕ ਹੈ ਜੀ, ਪਦਮੋ ਜਸਪਾਲ ਅੰਕਲ ਵਾਲੇ ਵਾਲਾ।
ਹਾਂ ਹਾਂ ਹਾਂ, ਉਹਦਾ ਹੀ।
ਠੀਕ ਹੈ ਜੀ। ਤੇ ਕੀ ਡਿਟੇਲ ਆ ਵੀਰੇ, ਇਹਦਾ ਕੱਦ ਕਿੰਨਾ?
ਇਹਦਾ ਕੱਦ 60 ਬਾਹਰ ਹੋ ਗਿਆ ਜੀ ਹੁਣ।
60 ਬਾਹਰ।
ਹਾਂ, 10 ਕੁ ਮਹੀਨੇ ਉਮਰ ਹੈ ਜੀ।
ਤੇ ਕਿੰਨੀ ਉਮਰ ਆ ਜੀ? ਠੀਕ ਹੈ ਜੀ।
ਹਾਂਜੀ,
ਤੇ ਵਾਲ ਭੋਰੀਆਂ ਦਾ ਵੀਰੇ
ਬਾਲ ਭਰੀਆਂ ਸਾਫ਼ ਹੈ ਜੀ।
ਸਾਫ ਆ ਬਿਲਕੁਲ ਬਾਈ?
ਹਾਂ, ਬਿਲਕੁਲ ਸਾਫ਼ ਹੈ ਜੀ।
ਠੀਕ ਹੈ ਜੀ। ਇਹਦੀ ਕੀ ਡਿਮਾਂਡ ਕਰਦੇ ਆ?
ਹਾਂਜੀ, ਇਹ ਨਹੀਂ ਅਜੇ ਵੇਚਣਾ ਜੀ, ਅਜੇ ਨਹੀਂ ਵੇਚਣਾ ਜੀ।
ਵੇਚਣਾ ਨਹੀਂ ਜੀ? ਠੀਕ ਹੈ ਜੀ।
ਹਾਂਜੀ, ਲੋਹੜੀ ਤੋਂ ਬਾਅਦ ਦੇਖਾਂਗੇ ਜੀ।
ਠੀਕ ਹੈ ਜੀ।